ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਪਿੰਡ ਭੀਣ ਦੀ। ਨਵਾਂ ਸ਼ਹਿਰ ਸਦਰ ਥਾਣੇ ਦਾ ਪਿੰਡ ਭੀਣ। ਪਿੰਡ ਭੀਣ ਦੇ ਵਿੱਚ ਜੋ ਵਾਰਦਾਤ ਹੋਈ ਹੈ, ਉਹਦੀਆਂ ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਦਿਖਾਵਾਂਗੇ। ਮੈਡੀਕਲ ਸੋਨੀਆ ਮੈਡੀਕਲ ਪਿੰਡ ਭੀਣ ਮੇਨ ਰੋਡ ਦੇ ਉੱਪਰ ਜਿਹੜੀ ਵਾਰਦਾਤ ਹੋਈ ਹੈ, ਉਹਦੇ ਸਬੰਧ ਦੇ ਅੰਦਰ ਦੁਕਾਨ ਦੇ ਮਾਲਕ ਦੇ ਨਾਲ ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ। ਪਿਆਰੇ ਸਾਥੀਓ, ਪਿੰਡ ਭੀਣ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ। ਬਹੁਤ ਵੱਡੀ ਲੁੱਟ ਖੋਹ ਨੂੰ ਅੰਜਾਮ ਦਿੱਤਾ ਗਿਆ। ਤਿੰਨ ਮੋਟਰਸਾਈਕਲ ਸਵਾਰ ਜਿਹੜੇ ਹੈਗੇ ਆ ਉਹ ਆਏ ਆ, ਦਿਨ ਦਿਹਾੜੇ ਵਾਰਦਾਤ ਕਰਕੇ ਇਹ ਚਲੇ ਗਏ ਆ। ਕੀ ਲੁੱਟ ਖੋਹ ਹੋਈ ਆ, ਕਿਹਨਾਂ ਹਥਿਆਰਾਂ ਦੇ ਨਾਲ ਉਹ ਆਇਆ, ਦੁਕਾਨਦਾਰ ਦੇ ਨਾਲ ਸਿੱਧੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਪ ਸਾਰਿਆਂ ਦੇ ਰੂਬਰੂ ਕਰਵਾਵਾਂਗੇ ਕਿ ਦੁਕਾਨਦਾਰ ਵੀਰ ਜਿਹੜੇ ਹੈਗੇ ਆ ਉਹ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਦੇ ਕੋਲੋਂ। ਥਾਣਾ ਸਦਰ ਤੋਂ ਕਰਮਚਾਰੀ ਵੀ ਵਿਸ਼ੇਸ਼ ਤੌਰ ਤੇ ਆਏ, ਉਹਨਾਂ ਨੇ ਵੀ ਭਰੋਸਾ ਦਿਵਾਇਆ ਹੈਗਾ ਕਿ ਜਲਦੀ ਇਹ ਜਿਹੜੇ ਲੁੱਟ ਖੋਹ ਕਰਨ ਵਾਲੇ ਵਿਅਕਤੀ ਹੈਗੇ ਉਹ ਜਲਦੀ ਦਬੋਚੇ ਜਾਣਗੇ। ਪਿਆਰੇ ਸਾਥੀਓ, ਭੀਣ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ ਮੈਡੀਕਲ ਦੀਆਂ। ਮੈਡੀਕਲ ਭੀਣ ਦੇ ਵਿੱਚ ਲੁੱਟ ਖੋਹ ਹੋਈ ਆ। ਪੁੱਛਾਂਗੇ ਤੇ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਦੇ ਨਾਲ ਕਿਹੜੀ ਘਟਨਾ ਘਟੀ ਹੈਗੀ ਆ। ਸੋਨੀਆ ਮੈਡੀਕਲ ਪਿੰਡ ਭੀਣ ਰੋਡ ਦੇ ਉੱਪਰ ਹੀ ਹੈਗਾ ਵਾ, ਦਵਾਈਆਂ ਦੀ ਦੁਕਾਨ ਹੈ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਜੇ ਨਵਾਂ ਸ਼ਹਿਰ ਬਲਾਕ ਦੀ ਗੱਲ ਕਰੀਏ, ਨਵਾਂ ਸ਼ਹਿਰ ਬਲਾਕ ਦਾ ਪਿੰਡ ਭੀਣ। ਪਿੰਡ ਭੀਣ ਦੇ ਵਿੱਚ ਜਾਣਕਾਰੀ ਭਰੋਸੇਯੋਗ ਸੂਤਰਾਂ ਤੋਂ ਮਿਲੀ ਹੈ ਕਿ ਇੱਕ ਵਾਰਦਾਤ ਹੋਈ ਹੈਗੀ ਆ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹੈਗਾ ਰਜੇਸ਼ ਝਾ, ਸੋਨੀਆ ਮੈਡੀਕੋਸ ਮੇਰਾ ਸ਼ੌਪ ਦਾ ਨਾਮ ਹੈਗਾ।
ਜੀ।
ਮੇਰੇ ਕੋਲ ਤਿੰਨ ਬੰਦੇ ਆਏ ਸੀਗੇ।
ਜੀ।
ਉਹ ਮੰਗੇ ਪਹਿਲੇ ਮੇਰੇ ਕੋਲ ਸਿਰਿੰਜ ਮੰਗਦੇ ਸੀਗੇ।
ਜੀ।
ਮੈਂ ਸਿਰਿੰਜ ਦਿੱਤੇ ਨੇ।
ਜੀ।
ਉਹ ਫਿਰ ਪਿਸਤਲ ਰੱਖ ਕੇ ਮੇਰੇ ਜਿਹੜੇ ਸਿਰ ਤੇ ਪਿਸਤਲ ਰੱਖ ਕੇ ਉਹ ਕਹਿੰਦਾ ਜੋ ਵੀ ਹੈਗਾ ਤੂੰ ਕੱਢ ਦੇ।
ਜੀ।
ਮੇਰੇ ਕੋਲ ਉਹਨੇ ਦੂਸਰੇ ਬੰਦੇ ਆ ਕੇ ਜਿਹੜਾ ਹੈਗਾ ਮੇਰਾ ਸਾਰਾ ਜਿਹੜਾ ਹੈਗਾ ਨਾ ਪੈਸਾ 5000 ਰੁਪਇਆ ਕੈਸ਼ ਸੀਗਾ।
ਜੀ।
2-3 ਹਜ਼ਾਰ ਰੁਪਇਆ, 2,000 ਰੁਪਇਆ ਔਰ ਹੋਣਾ।
ਜੀ।
ਯਾਨੀ ਕਿ 5-6 ਹਜ਼ਾਰ ਰੁਪਇਆ ਮੇਰੇ ਕੋਲ ਸੀਗਾ।
ਜੀ।
ਉਹ ਲੈ ਗਿਆ।
ਜੀ।
ਔਰ ਬਾਅਦ ਚ ਜਿਹੜਾ ਹੈਗਾ ਨਾ ਉਹ ਦਵਾਈਆਂ ਵੀ ਫਰੋਲੀਆਂ ਆ ਸਾਰੇ ਸਾਹਮਣੇ ਜਿਹੜੇ ਦਿਖਦੇ ਪਏ ਆ।
ਜੀ।
ਇਹ ਕਹਿੰਦੇ ਸੀਗੇ ਬੋਰੀ ਚ ਪਾ ਕੇ ਜਿਹੜਾ ਹੈਗਾ ਨਾ ਸਾਰਾ ਮੈਡੀਸਨ ਜਿਹੜਾ ਹੈਗਾ ਨਾ ਲੈ ਚਲੋ।
ਜੀ।
ਉਸ ਤੋਂ ਬਾਅਦ ਉਹ ਜਬ ਇੱਦਾਂ ਦਾ ਕਹਾ ਕੇ ਜਾਂਦੇ ਵਕਤ ਮੈਨੂੰ ਜਿਹੜਾ ਹੈਗਾ ਨਾ ਦੂਸਰੇ ਵੈਪਨ ਕੇ ਦੂਸਰੇ ਸਾਈਡ ਜਿਹੜਾ ਹੈਗਾ ਨਾ ਉਹ ਦੋ ਵਾਰੀ ਇੱਥੇ ਮਾਰਿਆ, ਮੇਰੇ ਅੰਦਰ ਹੀ ਆ ਗਿਆ।
ਜੀ।
ਮੈਂ ਬਹਿ ਗਿਆ। ਬਹਿ ਜਾਣ ਕੇ ਬਾਅਦ 10 ਮਿੰਟ ਕੇ ਬਾਅਦ ਜਦ ਉਹ ਫਿਰ ਜਿਹੜਾ ਜਦੋਂ ਮੈਂ ਦੇਖਿਆ ਤਾਂ ਉਹਦਾ ਜਿਹੜਾ ਹੈਗਾ ਨਾ ਮੋਟਰਸਾਈਕਲ ਕੇ ਨੰਬਰ ਨੋਟ ਕੀਤਾ।
ਜੀ।
ਸਬਸੇ ਨੀਚੇ ਵਾਲੇ ਦੋ ਅਕਸ਼ਰ ਕੇ ਨੰਬਰ ਸੀਗਾ, ਉਹ ਮੈਂ ਨੋਟ ਕੀਤਾ।
ਜੀ।
ਉਸ ਤੋਂ ਬਾਅਦ ਮੈਂ ਪੁਲਿਸ ਨੂੰ ਜਿਹੜਾ ਹੈਗਾ ਨਾ ਫੋਨ ਕੀਤੀ।
ਜੀ, ਕਿਹੜਾ ਨੰਬਰ ਸਰ, ਕੁਛ ਆਈਡੀਆ?
ਉਹਦਾ 8313।
83 13।
13।
ਜੀ।
ਇੰਨਾ ਕੁ ਮੇਰਾ ਨਾਮ ਹੈਗਾ ਰਜੇਸ਼ ਝਾ।
ਇਹ ਕੀ ਸ਼ੁਭ ਨਾਮ ਜੀ ਆਪਣਾ? ਕਿੰਨੇ ਕੁ ਪੈਸੇ ਵੀਰਾ ਜੀ ਜਿਹੜੇ ਲੈ ਕੇ ਗਏ ਆ?
ਉਹ 6-7 ਹਜ਼ਾਰ ਰੁਪਇਆ ਹੋਣਾ।
6-7 ਹਜ਼ਾਰ।
ਹਾਂ, 5-6।
ਕਿਹੜਾ ਤੁਹਾਨੂੰ ਜਲਦਬਾਜ਼ੀ ਦੇ ਵਿੱਚ ਜਾਂ ਹੋਸ਼ ਦੇ ਵਿੱਚ ਕਿਹੜਾ ਉਹਨਾਂ ਦੇ ਕੋਲੋਂ ਇਹ ਹਥਿਆਰ ਨਜ਼ਰ ਆਇਆ?
ਪਿਸਟਲ ਸੀਗਾ ਉਹਨਾਂ ਕੋਲ।
ਜੀ, ਪਿਸਟਲ ਸੀ।
ਮੇਰੇ ਸਿਰ ਤੇ ਰੱਖ ਕੇ ਜਿਹੜੇ ਉਹਨੇ ਲੈ ਗਿਆ।
ਜੀ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੈਗਾ 4:18 ਤੋਂ ਮੇਰੇ ਅੰਦਰ ਵੜੀ ਹੈ, 4:21 ਤੋਂ ਨਿਕਲ ਗਿਆ।
ਜੀ।
ਇਹਨੇ
ਇਹ ਆਲੇ ਦੁਆਲੇ ਦੀਆਂ ਦੁਕਾਨਾਂ ਉਸ ਸਮੇਂ ਖੁੱਲ੍ਹੀਆਂ ਸੀ?
ਉਹ ਉਸ ਸਮੇਂ ਸਾਰੇ ਬੰਦ ਸੀਗੇ, ਕੋਈ ਵੀ ਨਹੀਂ ਸੀਗੇ।
ਜੀ, ਕਿੰਨੇ ਮੈਂਬਰ ਸੀਗੇ?
ਮੈਂਬਰ ਤਿੰਨ ਸੀਗੇ ਉਹ।
ਤਿੰਨ ਸੀਗੇ। ਕਿਹੜੇ ਨੰਬਰ ਤੇ ਤੁਸੀਂ ਕਾਲ ਕੀਤੀ ਫਿਰ?
ਮੈਂ ਪਹਿਲੇ ਇਹਨਾਂ ਨੂੰ ਜਿਹੜਾ ਕਹਿੰਦੇ ਆ ਸਰਦਾਰ ਪ੍ਰਦੁਮਨ ਸਿੰਘ ਹੈਗਾ, ਉਹਨਾਂ ਕੋਲ ਗਏ।
ਜੀ। ਜੀ।
ਉਹਨਾਂ ਕੋਲ ਮੈਂ ਕਿਹਾ, ਮੈਂ ਕਿਹਾ ਜਾ ਕੇ ਇੱਦਾਂ ਇੱਦਾਂ ਗੱਲ, ਮੇਰੇ ਕੋਲ ਲੁੱਟ ਖੋਹ ਕੇ ਲੈ ਗਿਆ ਬੰਦਾ।
ਜੀ।
ਉਹਨੇ ਫਿਰ ਫੋਨ ਕੀਤੇ।
ਜੀ।
ਬਸ।
ਫਿਰ ਥਾਣੇ ਤੋਂ ਆਏ ਮੁਲਾਜ਼ਮ?
ਥਾਣੇ ਤੋਂ, ਹਾਂ ਜੀ, ਸਾਰੇ ਆਏ, ਸਾਰੇ ਜਣੇ ਆਏ, ਕਾਫੀ ਜਣੇ ਆਏ, ਬੰਗੇ ਤੋਂ ਵੀ ਜੋ ਮਤਲਬ ਆਏ।
ਜੀ। ਜੀ। ਜੀ।
ਇੱਧਰ ਜਰਾ ਕਾਫੀ।
ਜੀ। ਤੁਸੀਂ ਵੀਰਾ ਜੀ ਕੀ ਮੰਗ ਕਰਦੇ ਹੈਗੇ ਆ ਹੁਣ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਤੋਂ ਯਹੀ ਮੰਗ ਕਰਦੇ ਜੀ ਕਿ ਚਲੋ ਇਹਨਾਂ ਨੂੰ ਜਿਹੜਾ ਨਸ਼ੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਨਾ ਬੰਦ ਕਰਾਈ ਜਾਵੇ।
ਉਹਨੇ ਕੀ ਮੰਗਿਆ ਤੁਹਾਡੇ ਕੋਲੋਂ ਆਉਂਦਿਆਂ ਨੇ?
ਮੇਰੇ ਕੋਲ ਆਂਦੇ ਨਾਲੇ ਸਿਰਿੰਜ ਮੰਗਿਆ।
ਕਿਹੜੀ?
ਸਿਰਿੰਜ ਮੰਗਿਆ, ਕੱਲੀ ਕੱਲੀ ਸਿਰਿੰਜ ਮੰਗਿਆ।
ਜੀ।
ਕਹਿੰਦਾ ਸਿਰਿੰਜ ਹੈਗੇ? ਮੈਂ ਕਿਹਾ ਸਰ, ਮੇਰੇ ਕੋਲ ਨਹੀਂ ਹੈਗਾ ਸਿਰਿੰਜ, ਮੈਂ ਅਗਰ ਤੁਸੀਂ ਲੈਣਾ ਚਾਹੁੰਦੇ ਤਾਂ ਡਾਕਟਰ ਕੇ ਪ੍ਰਸਕ੍ਰਾਈਬ ਤੋਂ ਬਗੈਰ ਮੈਂ ਦੇ ਨਹੀਂ ਸਕਦਾ।
ਜੀ। ਕੀ ਵੀਰਾ ਜੀ ਮੰਗ ਕੀ ਚਾਹੁੰਦੇ ਆ ਪ੍ਰਸ਼ਾਸਨ ਦੇ ਕੋਲੋਂ?
ਬਸ ਇੱਦਾਂ ਕਿ ਮੰਗ ਪ੍ਰਸ਼ਾਸਨ ਸੇ ਯਹੀ ਇਨਸਾਫ ਜਿਹੜਾ ਹੈਗਾ ਨਾ ਮਿਲ ਜਾਵੇ ਬਸ, ਔਰ ਜਿਹੜਾ ਹੈਗਾ ਨਾ ਬਾਕੀ ਨਸ਼ੇ ਦੇ ਲੇਲ ਜਿਹੜਾ ਹੈਗਾ ਨਾ ਉਹ ਬੰਦ ਹੋ ਜਾਵੇ।
ਜੀ। ਇਹ ਵੀਰਾ ਜੀ ਕਿੰਨੀ ਕੁ ਉਮਰ ਸੀ ਦੇਖਣ ਨੂੰ ਉਹਨਾਂ ਦੀ ਲੱਗਦੀ?
ਇਹ ਲੱਗਦੇ ਸੀਗੇ 28 ਤੋਂ, ਵਹੀ 20 ਤੋਂ ਲੈ ਕੇ 25-30 ਕੇ ਵਿੱਚ ਵਿੱਚ में ਸੀਗਾ।
ਕਿੰਨੇ ਮੈਂਬਰ ਸੀਗੇ?
ਤਿੰਨ ਮੈਂਬਰ ਸੀਗੇ।
ਕਿੰਨੇ ਮੋਟਰਸਾਈਕਲਾਂ ਤੇ ਆਏ ਆ?
ਹਾਂਜੀ।
ਕਿ ਮੋਟਰਸਾਈਕਲ ਕਿੰਨੇ ਸੀ, ਬਾਈਕਾਂ?
ਇੱਕੋ ਸੀਗੇ।
ਇੱਕ ਮੋਟਰਸਾਈਕਲ ਸੀ।
ਇੱਕ ਸੀਗੇ, ਅਪਾਚੀ ਟਾਈਪ ਸੀਗਾ, ਅਪਾਚੀ ਟਾਈਪ ਸੀਗਾ ਇੱਦਾਂ ਦਾ।
ਕੋਈ ਰੰਗ ਕੋਈ?
ਰੰਗ ਮੇਰੇ ਖਿਆਲ ਸੇ ਬਲੈਕ ਇੱਦਾਂ ਜਾਂ ਚਿੱਟੇ ਦੇ ਇੱਦਾਂ ਦੇ ਸ਼ੇਡ ਸੀਗੇ।
ਜਦੋਂ ਤੁਸੀਂ ਫਿਰ ਉਹਨਾਂ ਨੂੰ ਬਾਹਰ ਦੇਖਿਆ ਨਿਕਲ ਕੇ ਜਾਂ ਨਹੀਂ?
ਹਾਂ, ਦੇਖਿਆ, ਮੈਂ ਬਾਹਰ ਨਿਕਲ ਕੇ ਦੇਖਿਆ।
ਕਿੱਧਰਲੀ ਸਾਈਡ ਨੂੰ ਗਏ ਆ?
ਇਹ ਇੱਧਰ ਨੂੰ ਜੱਬੋਵਾਲ ਸਾਈਡ ਤਰਫ ਗਏ।
ਜੀ।
ਗਏ ਵੀ ਬੜਾ ਹੌਲੀ ਆਰਾਮ ਨਾਲ ਗਏ, ਇੱਦਾਂ ਨਹੀਂ ਤੇਜ਼ ਹੋ ਕੇ ਨਹੀਂ ਗਏ, ਗਏ ਵੀ ਆਰਾਮ ਨਾਲ।
ਕਿੱਦਾਂ ਦੀਆਂ ਸ਼ਕਲਾਂ ਸੀਆਂ? ਮੋਨੇ ਸੇ, ਪਟਕਾ ਧਾਰੀ ਸੇ, ਪਗੜੀ ਧਾਰੀ ਸੇ?
ਨਹੀਂ, ਮੁੰਨੇ ਸੀਗੇ, ਮੁੰਨੇ ਸੀਗੇ।
ਤਿੰਨੋਂ ਮੋਨੇ ਸੇ?
ਤਿੰਨੇ ਮੁੰਨੇ ਸੀਗੇ।
ਕੋਈ ਕੈਪ ਸਿਰ ਤੇ ਜਾਂ ਕੁਛ ਇੱਦਾਂ?
ਨਹੀਂ ਨਹੀਂ, ਕੁਛ ਨਹੀਂ। ਉਹ ਮੂੰਹ ਬੰਨੇ, ਦੋ ਮੂੰਹ ਬੰਨੇ ਸੀਗੇ, ਇੱਕ ਚਲਾਉਂਦੇ ਸੀਗੇ।
ਜੀ।
ਠੀਕ ਹੈ।
ਬਾਬਾ ਜੀ ਕੀ ਨਾਮ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਇਹ ਕਿਹੜਾ ਨਗਰ ਹੈ ਜੀ?
ਆਪਣਾ ਪਿੰਡ ਭੀਣੀ ਹੈ ਜੀ।
ਅੱਜ ਇਹ ਜਿਹੜੀ ਘਟਨਾ ਹੋਈ ਹੈਗੀ ਹੈ ਤੇ ਪ੍ਰਸ਼ਾਸਨ ਕੋਲੋਂ ਹੁਣ ਕੀ ਮੰਗ ਚਾਹੁੰਦੇ ਆ?
ਦੇਖੋ, ਪ੍ਰਸ਼ਾਸਨ ਤੋਂ ਮੰਗੇ ਬੰਦਾ ਇੱਕ ਕੀਰਤੀ ਹੈ ਨਾ, ਉਹ ਨਸ਼ੇੜੀ ਹੈ, ਉਹਦਾ ਨਾ ਸੰਸਾਰ ਹੈ, ਉਹਦਾ ਨਾ ਪਰਿਵਾਰ ਹੈ।
ਜੀ। ਜੀ। ਵਾਹ।
ਕੀਰਤੀ ਦੇ ਵੇਲੇ ਪਰਿਵਾਰ ਸੰਸਾਰ ਦੋਏ ਚੀਜ਼ਾਂ ਮੈਂ ਨਾ ਰੱਖਣੀਆਂ।
ਵਾਹ ਜੀ ਵਾਹ।
ਅੱਜ ਉਹ ਜੇ ਪੈਸੇ ਨਾ ਦਿੰਦੇ, ਉਹਨੂੰ ਜਾਨੀ ਨੁਕਸਾਨ ਹੋਣਾ ਸੀ, ਉਹਦਾ ਪਰਿਵਾਰ ਵੀ ਰੁਲ ਜਾਣਾ ਸੀ, ਉਹਦੀ ਕਿਰਤ ਰੁਲ ਜਾਣੀ, ਸਭ ਕੁਝ ਖਤਮ ਹੋ ਜਾਣਾ ਸੀ।
ਸਹੀ। ਜੀ।
ਇਸੇ ਚੀਜ਼ ਕਰਕੇ ਉਹਨੇ ਬਿਲਕੁਲ ਹੈਂਗ ਹੋ ਕਰਕੇ ਪਰਿਵਾਰ ਦੇਖਦੇ ਕਰਕੇ, ਯਾਨੀ ਮੈਂ ਗੱਲਬਾਤ ਕਰ ਰਹੀ ਸੀ ਅਸੀਂ ਸ਼ਾਮ ਨੂੰ ਜਿੱਦਾਂ, ਤੇ ਅਸੀਂ ਇੱਥੋਂ ਲੰਘੇ ਹਾਂ 6 ਕੁ ਵਜੇ ਜਿੱਦਾਂ, ਉਸ ਵੇਲੇ ਪੁਲਿਸ ਇੱਥੇ ਆਈ ਹੋਈ ਸੀ ਜਿੱਦਾਂ, ਪ੍ਰਸ਼ਾਸਨ ਤੇ ਕਾਰਵਾਈ ਕਰ ਰਹੇ ਸੀ।
ਜੀ ਜੀ। ਜੀ।
ਵਾ ਹੁਣ ਚਲੋ ਆਪਣੇ ਸਮੇਂ ਡਿਊਟੀ ਤੋਂ ਗੁਰਦੁਆਰਾ ਸਾਹਿਬ ਤੋਂ ਭਾਈ ਸਾਹਿਬ ਨੂੰ ਮਿਲ ਕੇ, ਕਿਉਂਕਿ ਇਹ ਸਾਡੇ ਫੈਮਿਲੀ ਦੇ ਨਾਲ ਰਿਲੇਟਡ ਆ।
ਜੀ ਜੀ।
ਅਸੀਂ ਰੋਜ਼ਾਨਾ ਮੇਰੇ ਫਾਦਰ ਸਾਹਿਬ ਨੂੰ ਇਹ ਰੋਜ਼ਾਨਾ ਚੈੱਕ ਕਰਕੇ ਆਉਂਦੇ ਤੇ ਉਹ ਇਹਨਾਂ ਨਾਲ ਬੜੀ ਮਦਦ, ਬੜੇ ਨਾਈਸ ਸੁਭਾਅ ਦੇ ਨੇ, ਬੜੇ ਪ੍ਰੇਮ ਵਾਲੇ ਨੇ ਜਿੱਦਾਂ।
ਜੀ ਜੀ। ਜੀ। ਜੀ ਜੀ।
ਔਰ ਜਿੰਨੀਆਂ ਦੁਕਾਨਾਂ ਵਾਲੇ ਭਾਈ ਸਾਹਿਬ ਖੜੇ ਨੇ, ਤਰਲੋਚਨ ਸਿੰਘ ਜੀ, ਇਹਨਾਂ ਦੀ ਦੁਕਾਨ ਨਾਲ ਹੈ, ਨਾਲ ਦੁਕਾਨ ਹੈ।
ਨਾਲ ਦੁਕਾਨ ਹੈ ਮੇਰੀ।
ਇਹ ਵੀ ਕਹਿੰਦੇ ਮੈਂ 12 ਵਜੇ ਕੇ ਗਿਆ ਹੈ।
ਹਾਂ, 2 ਵਜੇ ਗਿਆ ਇੱਥੋਂ ਆਏ, 2 ਵਜੇ ਗਏ।
ਜੀ।
ਤੇ ਇਹ ਬੜਾ ਇਹਨਾਂ ਦੇ ਨਾਲ ਪ੍ਰੇਮ ਹੈ, ਸਾਰੇ ਸਾਡੇ ਨਗਰ ਦੇ ਨਾਲ ਬੜਾ ਪ੍ਰੇਮ ਹੈ। ਚਲੋ ਦੂਰੋਂ ਚੱਲ ਕੇ ਆਉਂਦੇ ਬੰਗਿਆਂ ਏਰੀਏ ਤੋਂ, ਪਰ ਪ੍ਰਸ਼ਾਸਨ ਨੂੰ ਚਾਹੀਦਾ ਤੇ ਇਹਨਾਂ ਨੂੰ ਪੂਰਾ ਇਨਸਾਫ ਦੇਵੇ, ਹਨਾ।
ਜੀ।
ਚਲੋ ਇਸ ਵੇਲੇ ਤਾਂ ਬੰਦਾ ਕਹਿੰਦਾ ਚਲੋ ਪੈਸੇ ਚਲੇ ਗਏ ਨਾ, ਮੇਰੀ
ਜੀ ਜੀ।
ਮੇਰੇ
ਜਾਨ ਬਚ ਗਈ,
ਜੀ
ਜਾਨ ਬਚ ਗਈ।
ਹਨਾ।
ਜੀ।
ਇਹ ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਚਲੋ ਜਾਨ ਤਾਂ ਜਿਹੜੀ ਬਚ ਗਈ ਹੈ ਨਾ, ਉਹ ਕੀਰਤੀ ਨੇ ਬੜੀ ਮਿਹਨਤ ਦੇ ਨਾਲ ਆਪਣਾ ਪੈਸਾ ਕਮਾਇਆ ਨਾ ਬੱਚਿਆਂ ਦੇ ਵਾਸਤੇ, ਉਹ ਜ਼ਰੂਰ ਪੈਸਾ ਵੀ ਆਉਣਾ ਚਾਹੀਦਾ, ਪਰ ਇਨਸਾਫ ਇਦਾਂ ਦੇ ਲੋਕਾਂ ਨੂੰ, ਨਸ਼ੇੜੀਆਂ ਨੂੰ।
ਜੀ। ਜੀ।
ਸਰਕਾਰਾਂ ਦਾਅਵੇ ਕਰੀ ਜਾਂਦੀਆਂ ਨਾ ਵੀ ਨਸ਼ੇੜਿਆਂ ਤੇ ਅਸੀਂ ਨੱਥ ਪਾ ਲਈ, ਨੱਥ ਪਾ ਲਈਏ, ਪਰ ਇਹ ਨੱਥ ਪਈ ਨਹੀਂ ਹੈ, ਪਰ ਪਾਣੀ ਚਾਹੀਦੀ ਹੈ।
ਜੀ। ਜੀ। ਜੀ।
ਔਰ ਇਲਾਕੇ ਦੇ ਜਿੱਦਾਂ ਪੰਚਾਇਤਾਂ ਨੇ ਜਾਂ ਟਰਸਟ ਬਣੇ ਹੋਏ ਨੇ ਨਾ, ਫਿਰ ਦੂਸਰੀਆਂ ਬਣੀਆਂ ਹੋਈਆਂ ਨੇ, ਸੁਸਾਇਟੀਆਂ ਬਣੀਆਂ ਨੇ, ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਚੀਜ਼ਾਂ ਦਾ ਜਿਹੜਾ ਹੱਲ ਲੱਭਣਾ ਚਾਹੀਦਾ ਔਰ ਹੋਣਾ ਚਾਹੀਦਾ।
ਜੀ। ਜੀ ਜੀ। ਜੀ, ਸ਼ੁਕਰੀਆ।
ਹਾਂਜੀ।
ਇਹ ਸਿੰਘ ਸਾਹਿਬ ਕੀ ਨਾਮ?
ਹਾਂਜੀ, ਮੇਰਾ ਤਰਲੋਚਨ ਸਿੰਘ ਹੈ ਜੀ।
ਇਹ ਆਪਣੀ ਕਾਹਦੀ ਦੁਕਾਨ ਹੈ ਜੀ?
ਇਹ ਆਪਣੀ ਕਰਿਆਨੇ ਦੀ ਦੁਕਾਨ ਆ।
ਇਹਦੇ ਨਾਲ ਹੀ ਇਹ ਦੁਕਾਨ ਹੈ?
ਹਾਂਜੀ ਹਾਂਜੀ।
ਕਿੰਨੇ ਵਜੇ ਤੁਸੀਂ ਗਏ ਦੁਕਾਨ?
ਮੈਂ 2 ਕੁ ਵਜੇ ਤਕਰੀਬਨ ਆਈਡੀਆ ਮਤਲਬ ਨਾ ਘਰ ਨੂੰ ਗਿਆ ਵੀ ਮਤਲਬ ਸਾਡੇ ਮਿਸਿਸ ਦਾ ਫੋਨ ਆਇਆ ਵੀ ਸਾਡੇ ਭੂਆ ਜੀ ਪੱਦੀ ਮੱਟ ਵਾਲੀ, ਅਸੀਂ ਉਹਨਾਂ ਨੂੰ ਉੱਥੇ ਨੂੰ ਗਏ, ਮਤਲਬ ਉਹਨਾਂ ਨੂੰ ਉਹ ਕਹਿੰਦੇ ਨਾਲ ਮੈਨੂੰ ਦੇਖ ਜਾਓ, ਨਾਲ ਮਿਲ ਜਾਓ।
ਜੀ। ਜੀ।
ਉਹ ਤੋਂ ਬਾਅਦ ਮੈਂ ਘਰ ਗਿਆ ਪਹਿਲਾਂ, ਮਤਲਬ ਮੈਨੂੰ ਇੱਥੋਂ ਫੋਨ ਚੱਲ ਗਿਆ, ਸਾਡੇ ਨਾਲ ਗੁਆਂਢੀ ਆ, ਉਹ ਕਹਿੰਦੇ ਸਾਨੂੰ ਘੇ ਦਾ ਡੱਬਾ ਚਾਹੀਦਾ।
ਜੀ। ਜੀ।
ਉਹ ਮੈਂ ਦੇਣ ਆਇਆ ਕਿ ਮੇਰੇ ਕੋਲ ਹੋਰ ਇੱਕ ਗਾਹਕ ਹੋਰ ਮਗਰ ਆ ਕੇ ਉਹ ਵੀ ਸਮਾਨ ਦਿੱਤਾ।
ਜੀ।
ਉਹ ਤੋਂ ਬਾਅਦ ਫਿਰ ਮਤਲਬ ਅਸੀਂ ਚਲੇ ਗਏ ਹਾਂ। ਜਦੋਂ ਮੈਂ ਵਾਪਸੀ ਆਇਆ, ਜ਼ਿਆਦਾ ਅਸੀਂ ਰੁਕੇ ਵੀ ਨਹੀਂ, ਅਸੀਂ ਵੀ ਟਾਈਮ ਨਾਲ ਮਤਲਬ ਬਹੁਤਾ ਨਹੀਂ ਹਨੇਰਾ ਕਰੀਦਾ, ਜਾ ਕੇ 2-2.5 ਘੰਟੇ ਅਸੀਂ ਵਾਪਸ ਆ ਗਏ ਹਾਂ।
ਜੀ।
ਜਾਂ ਇੱਥੋਂ ਆਏ ਤਾਂ ਤੁਹਾਨੂੰ ਪੁਲਿਸ ਵਾਲੇ ਸਾਰੇ ਆਏ ਹੋਏ ਸੀਗੇ। ਹਾਂਜੀ ਹਾਂਜੀ।
ਜੀ। ਜੀ। ਪਿੰਡ ਭੀਣ ਦੇ ਵਿੱਚ ਲੁੱਟ ਖੋਹ ਦੀ ਵਾਰਦਾਤ ਨੂੰ ਵੈਰੀਫਾਈ ਕਰਨ ਦੇ ਵਾਸਤੇ ਨਵਾਂ ਸ਼ਹਿਰ ਸਦਰ ਤੋਂ ਪੰਜਾਬ ਪੁਲਿਸ ਦੀ ਗੱਡੀ ਆਈ ਹੋਈ ਆ। ਪੁੱਛਾਂਗੇ, ਜਾਣਕਾਰੀਆਂ ਲਵਾਂਗੇ। ਸਰ, ਪਿੰਡ ਭੀਣ ਦੇ ਵਿੱਚ ਪਹੁੰਚੇ ਹੋ?
ਅੱਜ ਸਾਨੂੰ 4:30 ਤੋਂ ਬਾਅਦ ਕਰੀਬ ਇਤਲਾਹ ਮਿਲੀ ਆ ਵੀ ਇੱਥੇ ਭੀਣ ਦੇ ਵਿੱਚ ਮੈਡੀਕਲ ਸਟੋਰ ਦੇ ਉੱਤੇ ਖੋਹ ਹੋ ਗਈ ਆ।
ਜੀ ਸਰ।
ਉੱਥੇ ਮੌਕੇ 'ਤੇ ਆਏ ਆ, ਆ ਕੇ ਦੇਖਿਆ ਅਤੇ ਰਜੇਸ਼ ਝਾਅ ਨੇ ਬਿਆਨ ਲਿਖਾਇਆ ਸਾਡੇ ਕੋਲ ਵੀ ਤਿੰਨ ਬੰਦੇ ਆਏ ਆ ਮੋਟਰਸਾਈਕਲ 'ਤੇ, ਅੰਦਰ ਵੜ ਕੇ ਉਹਨਾਂ ਨੇ 5000 ਰੁਪਈਆ ਅਤੇ ਉਹਨਾਂ ਦਾ ਮੋਬਾਇਲ ਲੈ ਗਏ ਨੇ।
ਜੀ। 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 ਜੀ।
ਅਤੇ ਅੱਗੇ ਅੱਗੇ ਮੋਬਾਇਲ ਜੇ ਆਪਾਂ ਚੈੱਕ ਕਰ ਰਹੇ ਹਾਂ ਕੈਮਰੇ, ਬੰਦਿਆਂ ਦੀ ਸ਼ਨਾਖਤ ਨਹੀਂ ਹਜੇ ਹੋਈ।
ਜੀ। ਜੀ। ਜੀ।
ਬਿਆਨਾਂ ਦੇ ਆਧਾਰ 'ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜੀ, ਸ਼ੁਕਰੀਆ। ਪੰਜਾਬ ਪੁਲਿਸ ਨਵਾਂ ਸ਼ਹਿਰ ਤੋਂ ਵਿਸ਼ੇਸ਼ ਤੌਰ ਤੇ ਅਫਸਰ ਸਾਹਿਬਾਨ ਪਹੁੰਚੇ ਹੈ, ਕਿਉਂਕਿ ਪ੍ਰਸ਼ਾਸਨ ਨੇ ਵੀ ਇਹ ਭਰੋਸਾ ਦਿਵਾਇਆ ਕਿ ਇਸ ਵਾਰਦਾਤ ਨੂੰ ਪਹਿਲ ਦੇ ਆਧਾਰ ਤੇ ਕੈਮਰਿਆਂ ਨੂੰ ਟਟੋਲਿਆ ਜਾਵੇਗਾ। ਵਾਰਦਾਤ ਕਰਨ ਵਾਲੇ ਜਿਹੜੇ ਚੋਰ ਨੇ, ਠੱਗ ਨੇ, ਉਹਨਾਂ ਨੂੰ ਬਹੁਤ ਜਲਦੀ ਦਬੋਚਿਆ ਜਾਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। 94650 13313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ।